ਇਹ ਮੁੰਡਾ ਜਿਹੜਾ ਇਹ ਬਾਹਰ ਗਿਆ ਸੀ ਗੱਡੀ ਤੇ, ਤੇ ਥੋੜੇ 4-5 ਦਿਨ ਪਹਿਲੋਂ ਆਇਆ ਤੇ 3-4 ਦਿਨ ਨਹੀਂ ਲੈਣ ਆਇਆ, ਤਿੰਨਾਂ ਚੌਂ ਦਿਨਾਂ ਬਾਅਦ ਕੁੜੀ ਨੂੰ ਲੈ ਗਿਆ। ਇਹਨੂੰ ਕੋਲ ਲੈਣ ਜਾਣਾ, ਅਸਲ 'ਚ ਭਰਜਾਈ ਦੇ ਨਾਲ ਉਹ ਸੰਬੰਧ ਠੀਕ ਨਹੀਂ ਸੀ। ਤੇ ਬਾਅਦ 'ਚ ਉੱਥੋਂ ਆਏ ਆ ਦੋਵੇਂ ਦੇਰ ਭਰਜਾਈ, ਤੇ ਸ਼ਾਮੀ ਆਣ ਕੇ ਪਤਾ ਨਹੀਂ ਕੀ ਚੱਕਰ ਬਣਿਆ, ਕੁੜੀ ਨੂੰ ਤੇ ਮਤਲਬ ਫਾਹ ਦਿੱਤਾ ਜੀ।
ਕਤਲ ਕੀਤਾ?
ਹਾਂਜੀ, ਕਤਲ ਹੋਇਆ ਜੀ ਕੁੜੀ ਦਾ। ਅਸੀਂ ਦੇਖ ਕੇ ਆਏ ਆ ਜਾ ਕੇ ਤੇ ਉਹਦਾ ਕਤਲ ਹੋਇਆ ਕੁੜੀ ਦਾ। ਤੇ ਕਰਮਜੀਤ ਕੌਰ ਨਾਮ ਆ, ਪਿੰਡ ਮੁਗਲ ਚੱਕ ਪੰਨੂਆ, ਰਾਜੇ ਵਾਲੇ ਵਿਆਹੀ ਸੀ। 1.5 ਸਾਲ ਵਿਆਹ ਨੂੰ ਹੋਇਆ ਜੀ। ਇਹਨਾਂ ਦੇ ਆਪਸ ਵਿੱਚ ਦਿੱਕਤਦਾਰੀ ਰਹਿੰਦੀ ਸੀ, ਲੜਨ ਭਿੜਨ ਵਾਲੀ ਜਾਂ ਕਿੱਦਾਂ ਵਾ। ਭਰਜਾਈ ਨਾਲ ਥੋੜਾ ਠੀਕ ਨਹੀਂ ਹੈਗਾ ਇਹ ਵਾਲਾ, ਤੇ ਉਹ ਇਸ ਗੱਲ ਤੋਂ ਥੋੜਾ ਡੱਕਦੀ ਸੀ ਇਹਨਾਂ ਨੂੰ, ਤੇ ਉਹਨੂੰ ਲੈਣ ਜਾਣਾ ਸੀ। ਜਦੋਂ ਲੈਣ ਗਏ ਆ ਤੇ ਇਹਨੇ ਮਨਾ ਕੀਤਾ ਵਾ, ਤੇ ਉਹ ਮਨਾ ਕਰਨ ਦੇ ਬਾਵਜੂਦ ਵੀ ਗਿਆ ਲੈਣ। ਜਦੋਂ ਉੱਥੋਂ ਲੈ ਕੇ ਆਇਆ ਵਾ, ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲ ਬਣੀ ਆਪਸ ਵਿੱਚ, ਸਾਨੂੰ ਇਹ ਗੱਲ ਬਾਰੇ ਪਤਾ ਨਹੀਂ। ਇਹਨਾਂ ਨੇ ਸਾਨੂੰ ਸਵੇਰੇ ਦੱਸਿਆ ਜੀ। ਮੈਂਬਰ ਦੇ ਕੋਲੋਂ ਫੋਨ ਆਇਆ ਵਾ, 2:30-3 ਵਜੇ ਦੇ ਲਾਗੇ ਫੋਨ ਆਇਆ ਆਣ ਕੇ। ਉਸ ਤੋਂ ਪਹਿਲਾਂ ਜਿਹੜੀ ਵੀ ਕਾਰਵਾਈ ਕੀਤੀ ਇਹਨਾਂ ਨੇ ਆਪਣੇ ਆਪ ਹੀ ਕਰਦੇ ਰਹੇ ਆ। ਆਪੇ ਇਹਨਾਂ ਲਾਈ ਆ ਕੁੜੀ, ਆਪੇ ਇਹਨਾਂ ਜੋ ਵੀ ਕੀਤਾ ਵਾ, ਥਾਣੇ ਵੀ ਲੈ ਆਂਦੀ ਆ। ਸਾਨੂੰ ਕੋਈ ਗੱਲਬਾਤ ਬਾਰੇ ਨਹੀਂ ਇਹਨਾਂ ਦਾ ਪਤਾ ਲੱਗਣ।
ਤੁਹਾਨੂੰ ਕੀ ਲੱਗਦਾ, ਕਤਲ ਕੀਤਾ?
ਹਾਂਜੀ, ਕਤਲ ਹੋਇਆ ਜੀ ਕੁੜੀ ਦਾ। ਅਸੀਂ ਦੇਖ ਕੇ ਆਏ ਆ ਜਾ ਕੇ ਤੇ ਉਹਦਾ ਕਤਲ ਹੋਇਆ ਕੁੜੀ ਦਾ।
ਇਹ ਮੁੰਡਾ ਜਿਹੜਾ ਇਹ ਬਾਹਰ ਗਿਆ ਸੀ ਗੱਡੀ ਤੇ, ਤੇ ਥੋੜੇ 4-5 ਦਿਨ ਪਹਿਲੋਂ ਆਇਆ ਤੇ 3-4 ਦਿਨ ਨਹੀਂ ਲੈਣ ਆਇਆ, ਤਿੰਨਾਂ ਚੌਂ ਦਿਨਾਂ ਬਾਅਦ ਕੁੜੀ ਨੂੰ ਲੈ ਗਿਆ। ਤੇ ਮੁੜ ਕੇ ਉਹਦੇ ਨਾਲ ਆਪਣੀ ਭਰਜਾਈ ਨੂੰ ਲੈਣ ਗਿਆ ਤੇ ਕੁੜੀ ਡੱਕਦੀ ਵੀ ਭਰਜਾਈ ਨੂੰ ਕਿਉਂ ਲੈਣ ਜਾਣਾ। ਅਸਲ 'ਚ ਭਰਜਾਈ ਦੇ ਨਾਲ ਉਹ ਸੰਬੰਧ ਠੀਕ ਨਹੀਂ ਸੀ। ਤੇ ਉਹ ਭਰਜਾਈ ਕੋਲੇ ਗਿਆ ਤੇ ਉੱਥੇ ਦੀ ਨਨਾਣ ਜਿਹੜੀ ਆ, ਨਨਾਣ ਨਾਲ ਵੀ ਅੱਗੇ ਇੱਕ ਦੋ ਵਾਰ ਗੱਲਾਂ ਬਾਤਾਂ ਹੋਈਆਂ, ਉਹ ਵੀ ਗਲਤ ਕਰਦੀ ਵੀ ਚੁੱਪ ਕਰਕੇ ਟਾਈਮ ਪਾਸ ਕਰ, ਇੱਥੇ ਉਹ ਹੋਣਾ ਨਹੀਂ ਤੇ ਮੁੜ ਕੇ ਪਰੇਸ਼ਾਨ ਹੋਵੇਂਗੀ। ਤੇ ਬਾਅਦ 'ਚ ਉੱਥੋਂ ਆਏ ਆ ਦੋਵੇਂ ਦੇਰ ਭਰਜਾਈ, ਤੇ ਸ਼ਾਮੀ ਆਣ ਕੇ ਪਤਾ ਨਹੀਂ ਕੀ ਚੱਕਰ ਬਣਿਆ, ਕੁੜੀ ਨੂੰ ਤੇ ਮਤਲਬ ਫਾਹ ਦਿੱਤਾ ਜੀ। ਫਾਹ ਦੇ ਕੇ ਮਾਰੀ।
ਕੰਪਲੇਨ ਸਾਨੂੰ ਆਈ ਸੀ ਇਹਨਾਂ ਦੀ ਵੀ ਆਹ ਗੱਲ ਹੋ ਗਈ ਵੀ ਉਹਨਾਂ ਨੇ ਸ਼ੂਟ ਕਰ ਲਿਆ ਵਾ। ਔਰ ਮੈਂ ਮੌਕੇ ਤੇ ਗਿਆ ਸੀ ਮੈਂ, ਔਰ ਉੱਥੋਂ ਮੈਂ ਸਾਰਾ ਵੇਖ ਕੇ ਲਾਸ਼ ਜਿਹੜੀ ਆ ਉਹ ਕਬਜ਼ੇ ਕਰਤੀ। ਉਸ ਤੋਂ ਬਾਅਦ ਹਸਪੀਟਲ ਜਿਹੜੀ ਆ ਉਹ ਜਮ੍ਹਾਂ ਕਰਾਈ ਗਈ ਆ। ਉਹ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ।
ਤੇ ਕਰਮਜੀਤ ਕੌਰ ਨਾਮ ਆ, ਪਿੰਡ ਮੁਗਲ ਚੱਕ ਪੰਨੂਆ, ਰਾਜੇ ਵਾਲੇ ਵਿਆਹੀ ਸੀ। 1.5 ਸਾਲ ਵਿਆਹ ਨੂੰ ਹੋਇਆ ਜੀ। ਇਹਨਾਂ ਦੇ ਆਪਸ ਵਿੱਚ ਦਿੱਕਤਦਾਰੀ ਰਹਿੰਦੀ ਸੀ, ਲੜਨ ਭਿੜਨ ਵਾਲੀ ਜਾਂ ਕਿੱਦਾਂ ਵਾ। ਭਰਜਾਈ ਨਾਲ ਥੋੜਾ ਠੀਕ ਨਹੀਂ ਹੈਗਾ ਇਹ ਵਾਲਾ, ਤੇ ਉਹ ਇਸ ਗੱਲ ਤੋਂ ਥੋੜਾ ਡੱਕਦੀ ਸੀ ਇਹਨਾਂ ਨੂੰ, ਤੇ ਉਹਨੂੰ ਲੈਣ ਜਾਣਾ ਸੀ। ਜਦੋਂ ਲੈਣ ਗਏ ਆ ਤੇ ਇਹਨੇ ਮਨਾ ਕੀਤਾ ਵਾ, ਤੇ ਉਹ ਮਨਾ ਕਰਨ ਦੇ ਬਾਵਜੂਦ ਵੀ ਗਿਆ ਲੈਣ। ਜਦੋਂ ਉੱਥੋਂ ਲੈ ਕੇ ਆਇਆ ਵਾ, ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲ ਬਣੀ ਆਪਸ ਵਿੱਚ, ਸਾਨੂੰ ਇਹ ਗੱਲ ਬਾਰੇ ਪਤਾ ਨਹੀਂ। ਇਹਨਾਂ ਨੇ ਸਾਨੂੰ ਸਵੇਰੇ ਦੱਸਿਆ ਜੀ। ਮੈਂਬਰ ਦੇ ਕੋਲੋਂ ਫੋਨ ਆਇਆ ਵਾ, 2:30-3 ਵਜੇ ਦੇ ਲਾਗੇ ਫੋਨ ਆਇਆ ਆਣ ਕੇ। ਉਸ ਤੋਂ ਪਹਿਲਾਂ ਜਿਹੜੀ ਵੀ ਕਾਰਵਾਈ ਕੀਤੀ ਇਹਨਾਂ ਨੇ ਆਪਣੇ ਆਪ ਹੀ ਕਰਦੇ ਰਹੇ ਆ। ਆਪੇ ਇਹਨਾਂ ਲਾਈ ਆ ਕੁੜੀ, ਆਪੇ ਇਹਨਾਂ ਜੋ ਵੀ ਕੀਤਾ ਵਾ, ਥਾਣੇ ਵੀ ਲੈ ਆਂਦੀ ਆ। ਸਾਨੂੰ ਕੋਈ ਗੱਲਬਾਤ ਬਾਰੇ ਨਹੀਂ ਇਹਨਾਂ ਦਾ ਪਤਾ ਲੱਗਣ।
ਤੁਹਾਨੂੰ ਕੀ ਲੱਗਦਾ, ਕਤਲ ਕੀਤਾ?
ਹਾਂਜੀ, ਕਤਲ ਹੋਇਆ ਜੀ ਕੁੜੀ ਦਾ। ਅਸੀਂ ਦੇਖ ਕੇ ਆਏ ਆ ਜਾ ਕੇ ਤੇ ਉਹਦਾ ਕਤਲ ਹੋਇਆ ਕੁੜੀ ਦਾ।
ਇਹ ਮੁੰਡਾ ਜਿਹੜਾ ਇਹ ਬਾਹਰ ਗਿਆ ਸੀ ਗੱਡੀ ਤੇ, ਤੇ ਥੋੜ੍ਹੇ 4-5 ਦਿਨ ਪਹਿਲੋਂ ਆਇਆ ਤੇ 3-4 ਦਿਨ ਨਹੀਂ ਲੈਣ ਆਇਆ, 3-4 ਦਿਨਾਂ ਬਾਅਦ ਕੁੜੀ ਨੂੰ ਲੈ ਗਿਆ। ਤੇ ਮੁੜ ਕੇ ਉਹਦੇ ਨਾਲ ਆਪਣੀ ਭਰਜਾਈ ਨੂੰ ਲੈਣ ਗਿਆ ਤੇ ਕੁੜੀ ਡੱਕਦੀ ਵੀ ਭਰਜਾਈ ਨੂੰ ਕਿਉਂ ਲੈਣ ਜਾਣਾ। ਅਸਲ 'ਚ ਭਰਜਾਈ ਦੇ ਨਾਲ ਉਹ ਸੰਬੰਧ ਠੀਕ ਨਹੀਂ ਸੀ। ਤੇ ਉਹ ਭਰਜਾਈ ਕੋਲੇ ਗਿਆ ਤੇ ਉੱਥੇ ਦੀ ਨਨਾਣ ਜਿਹੜੀ ਆ, ਨਨਾਣ ਨਾਲ ਵੀ ਅੱਗੇ ਇੱਕ ਦੋ ਵਾਰ ਗੱਲਾਂ ਬਾਤਾਂ ਹੋਈਆਂ, ਉਹ ਵੀ ਗਲਤ ਕਰਦੀ ਵੀ ਚੁੱਪ ਕਰਕੇ ਟਾਈਮ ਪਾਸ ਕਰ, ਇੱਥੇ ਉਹ ਹੋਣਾ ਨਹੀਂ ਤੇ ਮੁੜ ਕੇ ਪਰੇਸ਼ਾਨ ਹੋਵੇਂਗੀ। ਤੇ ਬਾਅਦ 'ਚ ਉੱਥੋਂ ਆਏ ਆ ਦੋਵੇਂ ਦੇਰ ਭਰਜਾਈ, ਤੇ ਸ਼ਾਮੀ ਆਣ ਕੇ ਪਤਾ ਨਹੀਂ ਕੀ ਚੱਕਰ ਬਣਿਆ, ਕੁੜੀ ਨੂੰ ਤੇ ਮਤਲਬ ਫਾਹ ਦਿੱਤਾ ਜੀ, ਫਾਹ ਦੇ ਕੇ ਮਾਰੀ।
ਕੰਪਲੇਨ ਸਾਨੂੰ ਆਈ ਸੀ ਇਹਨਾਂ ਦੀ ਵੀ ਆਹ ਗੱਲ ਹੋ ਗਈ ਵੀ ਉਹਨਾਂ ਨੇ ਸ਼ੂਟ ਕਰ ਲਿਆ ਵਾ। ਔਰ ਮੈਂ ਮੌਕੇ ਤੇ ਗਿਆ ਸੀ ਮੈਂ, ਔਰ ਉੱਥੋਂ ਮੈਂ ਸਾਰਾ ਵੇਖ ਕੇ ਲਾਸ਼ ਜਿਹੜੀ ਆ ਉਹ ਕਬਜ਼ੇ ਕਰਤੀ। ਉਸ ਤੋਂ ਬਾਅਦ ਹਸਪੀਟਲ ਜਿਹੜੀ ਆ ਉਹ ਜਮ੍ਹਾਂ ਕਰਾਈ ਗਈ ਆ। ਉਹ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਊਗੀ।